ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਵੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਰੱਖੜੀ ਦਾ ਤਿਉਹਾਰ ਅਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਕੀਤੇ ਗਏ ਪੁਖਤਾ ਪ੍ਰਬੰਧ। ਸੋਮਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੀ ਕੇਂਦਰੀ ਜੇਲ੍ਹ ਵਿਖੇ ਪਹੁੰਚੇ ਤਾਂ ਪਤਾ ਲੱਗਿਆ ਕਿ ਇੱਥੇ ਰੱਖੜੀ ਦਾ ਤਿਉਹਾਰ ਜੇਲ੍ਹ ਪ੍ਰਸ਼ਾਸਨ ਵੱਲੋਂ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਅਤੇ ਇੱਥੇ ਜਿੱਥੇ ਜੇਲ੍ਹ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਉੱਥੇ ਬਹੁਤ ਹੀ ਇਮੋਸ਼ਨਲ ਸੀਨ ਇੱਥੇ ਦੇਖਣ ਨੂੰ ਮਿਲੇ, ਜਿੱਥੇ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਦੇ ਲਈ ਆਈਆਂ ਹੋਈਆਂ ਸਨ ਜਾਂ ਬੱਚੇ ਆਪਣੇ ਮਾਤਾ ਪਿਤਾ ਨੂੰ ਮਿਲਣ ਦੇ ਲਈ ਆਏ ਹੋਏ ਸਨ ਤੇ ਉਹ ਇੱਥੇ ਬਹੁਤ ਹੀ ਇਮੋਸ਼ਨਲ ਦਿਖਾਈ ਦਿੱਤੇ, ਜਿੱਥੇ ਭੈਣਾਂ ਵੱਲੋਂ ਆਪਣੇ ਭਰਾਵਾਂ ਤੋਂ ਅੱਜ ਦੇ ਦਿਨ ਦੇ ਉੱਤੇ ਇਹੀ ਮੰਗਿਆ ਗਿਆ ਕਿ ਉਹ ਕਰਾਇਮ ਦੀ ਦੁਨੀਆ ਤੋਂ ਬਾਹਰ ਆਉਣ ਅਤੇ ਅੱਜ ਦੇ ਦਿਨ ਦੇ ਉੱਤੇ ਉਹਨਾਂ ਵੱਲੋਂ ਜਿੱਥੇ ਆਪਣਾ ਭਰਾਵਾਂ ਵੱਲੋਂ ਉਹਨਾਂ ਦੇ ਨਾਲ ਵਾਅਦੇ ਵੀ ਕੀਤੇ ਗਏ ਕਿ ਉਹ ਅੱਜ ਤੋਂ ਬਾਅਦ ਇਹ ਆਪਣਾ ਕਰਾਇਮ ਦੀ ਦੁਨੀਆ ਦੇ ਵਿੱਚ ਨਹੀਂ ਰਹਿਣਗੇ, ਬਾਹਰ ਆਉਣਗੇ। ਉੱਥੇ ਅੱਜ ਜੇਲ੍ਹ ਪ੍ਰਸ਼ਾਸਨ ਵੱਲੋਂ ਇੱਥੇ ਪੁਖਤਾ ਪ੍ਰਬੰਧ ਕੀਤੇ ਹੋਏ ਸਨ, ਜਿੱਥੇ ਪੱਖਿਆਂ ਦਾ ਪ੍ਰਬੰਧ ਇੱਥੇ ਕੀਤਾ ਹੋਇਆ ਸੀ ਤੇ ਇਹਨਾਂ ਨੂੰ ਵਧੀਆ ਢੰਗ ਦੇ ਨਾਲ ਮਿਲਵਾਇਆ ਜਾ ਰਿਹਾ ਸੀ। ਨਾਲ ਇਹਨਾਂ ਵੱਲੋਂ ਟੇਬਲ ਲਗਾ ਕੇ ਬਕਾਇਦਾ ਤੌਰ 'ਤੇ ਭੈਣਾਂ ਅਤੇ ਭਰਾਵਾਂ ਨੂੰ ਆਹਮਣੇ ਸਾਹਮਣੇ ਬਿਠਾਇਆ ਜਾ ਰਿਹਾ ਸੀ ਅਤੇ ਇੱਥੇ ਆਪਣਾ ਰੱਖੜੀ ਦਾ ਤਿਉਹਾਰ ਮਨਾਇਆ ਵੀ ਇੱਥੇ ਜਾ ਰਿਹਾ। ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਵੱਲੋਂ ਬਾਹਰੋਂ ਮਠਿਆਈ ਨਹੀਂ ਆਉਣ ਦਿੱਤੀ ਵੀ ਆਪਾਂ ਜਾ ਰਹੀ। ਇਹ ਸਾਰਾ ਮਠਿਆਈ ਦਾ ਪ੍ਰਬੰਧ ਵੀ ਜੇਲ੍ਹ ਪ੍ਰਸ਼ਾਸਨ ਵੱਲੋਂ ਆਪਣੇ ਕੋਲ ਹੀ ਇੱਥੇ ਆਪਾਂ ਕੀਤਾ ਹੋਇਆ ਸੀ। ਇਸ ਸੰਬੰਧੀ ਜੇਲ੍ਹ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਬਾਹਰੋਂ ਮਠਿਆਈ ਇੱਥੇ ਲੈ ਕੇ ਆਉਣਾ ਅਲਾਓ ਨਹੀਂ ਹੈ, ਲੇਕਿਨ ਸਾਡੇ ਵੱਲੋਂ ਜੋ ਸ਼ਹਿਰ ਦੇ ਅੰਦਰ ਆਪਣੇ ਜਾਇਜ਼ ਰੇਟ ਹਨ, ਉਹਨਾਂ ਰੇਟਾਂ ਦੇ ਉੱਤੇ ਅੰਦਰ ਹੀ ਮਠਿਆਈ ਆਪਣੇ ਦਿੱਤੀ ਜਾਂਦੀ ਹੈ ਅਤੇ ਇੱਥੇ ਆਪਣਾ ਭੈਣਾਂ ਦੇ ਲਈ ਉਹਨਾਂ ਵੱਲੋਂ ਇੱਕ ਵੱਖਰੇ ਇੱਥੇ ਉਪਰਾਲੇ ਕੀਤੇ ਹੋਏ ਸਨ, ਵਿਸ਼ੇਸ਼ ਪ੍ਰਬੰਧ ਇਹਨਾਂ ਵੱਲੋਂ ਕੀਤੇ ਹੋਏ ਸਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜੇਲ੍ਹ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਇੱਥੇ ਕੀਤੇ ਹੋਏ ਸਨ। ਸੀਨੀਅਰ ਅਧਿਕਾਰੀ ਦੇਖ ਰੇਖ ਇਹਨਾਂ ਦੀ ਆਪਣਾ ਆਪ ਕਰ ਰਹੇ ਹਨ ਖੁਦ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸੀਨੀਅਰ ਅਧਿਕਾਰੀਆਂ ਵੱਲੋਂ ਆਪਣੀ ਦੇਖ ਰੇਖ ਦੇ ਅੰਦਰ ਇੱਥੇ ਆਪਣਾ ਇਹਨਾਂ ਵੱਲੋਂ ਅੱਜ ਦੇ ਦਿਨ ਦੇ ਉੱਤੇ ਵਿਸ਼ੇਸ਼ ਪ੍ਰਬੰਧ ਇਹਨਾਂ ਵੱਲੋਂ ਆਪਣਾ ਕੀਤੇ ਹੋਏ ਸਨ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਬਲਜੀਤ ਕੌਰ ਹੈ ਜੀ।
ਅੱਜ ਇੱਥੇ ਕਿਵੇਂ ਆਏ ਹੋ ਤੁਸੀਂ?
ਅੱਜ ਮੈਂ ਬ੍ਰਦਰ ਦੇ ਰੱਖੜੀ ਬੰਨ੍ਹਣ ਆਈ ਸੀ ਸਰ।
ਬ੍ਰਦਰ ਇੱਥੇ ਆਇਆ ਜੀ, ਆਪਾਂ ਗੱਲ ਕਰੀਏ ਕਰਾਇਮ ਦੀ ਦੁਨੀਆ 'ਚ ਪੈ ਗਿਆ, ਅੱਜ ਫਿਰ ਕੀ ਮੰਗਿਆ ਬ੍ਰਦਰ?
ਬਸ ਬ੍ਰਦਰ ਤਾਂ ਇਹੀ ਮੰਗਿਆ ਸਰ ਵੀ ਇਹ ਹੁਣ ਕਰਾਇਮ ਦੀ ਦੁਨੀਆ ਜਿਹੜੀ ਛੱਡ ਦੇ ਤੇ ਬਾਹਰ ਆ ਜਾ ਤੇ ਹੁਣ ਸੁਧਰ ਜਾ, ਘਰੇ ਆ ਜਾ ਸਾਡੇ ਕੋਲ।
ਹਾਂਜੀ ਵੀ, ਕੀ ਕਹਿਣਾ ਚਾਹੁੰਦੇ? ਅੱਜ ਇੱਥੇ ਆਈਆਂ ਨੇ ਭੈਣਾਂ ਆਈਆਂ ਨੇ, ਕੀ ਅੱਜ ਫਿਰ ਇਹਨਾਂ ਨੂੰ ਵਿਆਹ ਸੁੱਟ ਦਿੱਤਾ ਗਿਆ ਤੁਸੀਂ?
ਸਾਡੀਆਂ ਭੈਣਾਂ ਸਾਨੂੰ ਇੱਥੇ ਰੱਖੜੀ ਬੰਨ੍ਹਣ ਆਈਆਂ ਤੇ ਸਾਨੂੰ ਆਪਣੀ ਗਲਤੀਆਂ ਤੇ ਬਹੁਤ ਪਛਤਾਵਾ ਹੋ ਰਿਹਾ ਹੈ। ਅਸੀਂ ਆਪਣੀ ਭੈਣਾਂ ਨੂੰ ਇੱਥੇ ਬੁਲਾਇਆ ਤੇ ਸਾਨੂੰ ਬਹੁਤ ਪਛਤਾਵਾ ਹੋ ਰਿਹਾ। ਕਾਸ਼ ਅਸੀਂ ਆਪਣੇ ਘਰੇ ਹੁੰਦੇ ਤਾਂ ਬਹੁਤ ਵਧੀਆ ਤਰੀਕੇ ਨਾਲ ਤਿਉਹਾਰ ਮਨਾਉਂਦੇ। ਸਾਡੀ ਭੈਣਾਂ ਬਹੁਤ ਦੂਰ ਤੋਂ ਸਾਨੂੰ ਇੱਥੇ ਮਿਲਣ ਆਈਆਂ ਨੇ। ਆਪਣੀ ਭੈਣਾਂ ਹਰ ਇੱਕ ਭਾਈ ਨੂੰ ਬਹੁਤ ਪਿਆਰ ਕਰਦੀਆਂ ਨੇ, ਭਾਵੇਂ ਕਿਸੇ ਮੁਸੀਬਤ 'ਚ ਹੋਵੇ, ਭਾਵੇਂ ਕਿਤੇ ਵੀ ਹੋਵੇ, ਪਰ ਭੈਣਾਂ ਭਰਾਵਾਂ ਦਾ ਸਾਥ ਕਦੇ ਨਹੀਂ ਛੱਡਦੀਆਂ।
ਅੱਜ ਫਿਰ ਇਹਨਾਂ ਵੱਲੋਂ ਜੋ ਤੁਹਾਡੇ ਤੋਂ ਵਾਅਦਾ ਮੰਗਿਆ ਗਿਆ, ਉਹ ਫਿਰ ਪੂਰਾ ਕਰੋਗੇ?
ਹਾਂਜੀ, ਜੋ ਮੇਰੀਆਂ ਭੈਣਾਂ ਮੇਰੇ ਤੋਂ ਵਾਅਦਾ ਮੰਗਣਗੀਆਂ, ਮੈਂ ਉਹਨਾਂ ਦਾ ਪੂਰਾ ਕਰਾਂਗਾ ਤੇ ਮੈਂ ਗਲਤੀ ਮੰਨਦਾ ਆਪਣੀ ਭੈਣਾਂ ਤੋਂ ਵੀ ਮੈਂ ਤੁਹਾਨੂੰ ਇੱਥੇ ਬਹੁਤ ਦੁੱਖ 'ਚ ਬੁਲਾਇਆ।
ਸਰ, ਗੁੱਡ ਨੇਮ ਤੁਹਾਡਾ?
ਮੇਰਾ ਨਾਮ ਹੈ ਜੀ ਇੰਦਰਜੀਤ ਸਿੰਘ ਕਾਹਲੋਂ, ਵਧੀਕ ਸੁਪਰਡੈਂਟ ਕੇਂਦਰੀ ਜੇਲ੍ਹ ਬਠਿੰਡਾ।
ਸਰ, ਰੱਖੜੀ ਦਾ ਤਿਉਹਾਰ ਹੈ, ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈ? ਕੀ ਤੁਹਾਡੇ ਵੱਲੋਂ ਐਫਰਟਸ ਕੀਤੀ ਗਈ ਹੈ ਉਹਨਾਂ ਭੈਣਾਂ ਵਾਸਤੇ ਜਿਨ੍ਹਾਂ ਦੇ ਭਰਾ ਇੱਥੇ ਜੇਲ੍ਹ 'ਚ ਬੰਦ?
ਅੱਜ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਰੱਖੜੀ ਦਾ ਪਵਿੱਤਰ ਦਿਹਾੜਾ ਹੈ। ਮਾਨਯੋਗ ਸੀਐਮ ਸ਼੍ਰੀ ਭਗਵੰਤ ਮਾਨ ਜੀ ਤੇ ਮਾਨਯੋਗ ਏਡੀਜੀਪੀ ਜੇਲ੍ਹਾਂ ਸ਼੍ਰੀ ਅਰੁਣਪਾਲ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਰੀਆਂ ਜੇਲ੍ਹਾਂ ਪੰਜਾਬ ਦੀਆਂ ਦੇ ਵਿੱਚ ਰੱਖੜੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਬੜੇ ਪਿਆਰ ਨਾਲ ਮਨਾਇਆ ਜਾ ਰਿਹਾ ਹੈ, ਕਿਉਂਕਿ ਇਹ ਪਿਆਰ ਦਾ ਤਿਉਹਾਰ ਹੈ ਤੇ ਇਸ ਨੂੰ ਪਿਆਰ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਬੰਦੀ ਵੀਰਾਂ ਜਿਹੜਿਆਂ ਦੇ ਵੀ ਕੋਈ ਭੈਣ ਆ ਕੇ ਅੱਜ ਉਹਨਾਂ ਨੂੰ ਰੱਖੜੀ ਬੰਨ੍ਹਣਾ ਚਾਹਵੇ, ਉਸ ਲਈ ਜਿਹੜੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਵਧੀਆ ਨਾਲ ਬੈਠ ਕੇ ਆਪਸ 'ਚ ਮਿਲ ਕੇ ਜਿਹੜੀ ਰੱਖੜੀ ਬੰਨ੍ਹਣ ਦਾ ਜਿਹੜਾ ਹੈ ਪ੍ਰਬੰਧ ਕੀਤੇ ਗਏ ਨੇ। ਇਸ ਤੋਂ ਬਾਅਦ ਹਵਾ ਦਾ ਪ੍ਰਬੰਧ, ਪੱਖੇ ਵਗੈਰਾ ਵਧੀਆ ਤਰੀਕੇ ਨਾਲ ਲਗਾਏ ਗਏ ਨੇ। ਸਿਟਿੰਗ ਅਰੇਂਜਮੈਂਟਸ ਮੈਂ ਤੁਹਾਨੂੰ ਦੱਸ ਹੀ ਚੁੱਕਾ, ਪਾਣੀ ਦਾ ਪ੍ਰਬੰਧ, ਹਰ ਇੱਕ ਤਰ੍ਹਾਂ ਦਾ ਆਰਾਮਦਾਇਕ ਮਾਹੌਲ, ਜਿਵੇਂ ਉਹ ਪਰਿਵਾਰ ਦੇ ਵਿੱਚ ਬੈਠ ਕੇ ਆਪਣੇ ਰੱਖੜੀ ਬੰਨ੍ਹਦੇ ਨੇ ਭੈਣਾਂ, ਤਾਂ ਐਸਾ ਹੀ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਨਾਲ ਦੀ ਨਾਲ ਜਿਹੜੀ ਹੈ ਸੁਰੱਖਿਆ, ਉਸ ਨੂੰ ਵੀ ਬੜਾ ਯਕੀਨੀ ਬਣਾਇਆ ਗਿਆ ਹੈ। ਐਸੇ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ ਜੀ।
ਸਰ, ਜਿਹੜੇ ਫੈਮਿਲੀ ਤੋਂ ਇੰਨੇ ਦੂਰ ਬੈਠੇ ਨੇ, ਜੇਲ੍ਹ ਦੇ ਵਿੱਚ ਬੈਠੇ ਨੇ, ਮਨੋਬਲ ਤੇ ਕਿੰਨਾ ਫਰਕ ਪੈਂਦਾ ਜਦੋਂ ਬੰਦਾ ਪਰਿਵਾਰ ਨੂੰ ਮਿਲਦਾ, ਖਾਸ ਤੌਰ ਤੇ ਇਸ ਤਰ੍ਹਾਂ ਦੇ ਇਮੋਸ਼ਨਲ ਹੁੰਦੇ ਆ?
ਦੇਖੋ ਜੀ, ਜਦੋਂ ਕੋਈ ਵਿਅਕਤੀ ਆਪਣੇ ਪਰਿਵਾਰ ਨੂੰ ਮਿਲਦਾ ਹੈ, ਆਪਣੀ ਭੈਣ ਨੂੰ ਮਿਲਦਾ ਹੈ, ਗੱਲਬਾਤ ਕਰਦਾ ਹੈ, ਤਾਂ ਉਸ ਦਾ ਮਨੋਬਲ ਬਹੁਤ ਉੱਚਾ ਹੁੰਦਾ ਹੈ। ਉਸ ਨੂੰ ਕਾਫੀ ਚੰਗਾ ਲੱਗਦਾ ਹੈ। ਉਸ ਨੂੰ ਇਹ ਲੱਗਦਾ ਹੈ ਕਿ ਹੁਣ ਉਹ ਕਈ ਵਾਰੀ ਆਪਸ 'ਚ ਜਦੋਂ ਗੱਲਬਾਤ ਕਰਦੇ ਨੇ, ਕਈਆਂ ਨੂੰ ਐਸਾ ਵੀ ਲੱਗਦਾ, ਐਸੇ ਰਿਜ਼ਲਟ ਵੇਖਣ ਨੂੰ ਵੀ ਮਿਲੇ ਨੇ ਕਿ ਕੋਈ ਉਹ ਆਪਸ ਦੇ ਉਹ ਸੋਚਦੇ ਨੇ ਕਿ ਹੁਣ ਮੈਂ ਆਪਣਾ ਕਰਾਈਮ ਛੱਡਦਾ, ਮੈਂ ਬਾਹਰ ਜਾਵਾਂ, ਆਪਣੇ ਘਰ ਦੇ ਵਿੱਚ ਬੈਠ ਕੇ ਆਪਣੀ ਜਿਹੜੀ ਹੈ ਸਿਸਟਰ ਹੈ ਉਹਦੇ ਨਾਲ ਇਹ ਅੱਜ ਦਾ ਤਿਉਹਾਰ ਜੇ ਮਨਾਉਂਦਾ ਹੁੰਦਾ ਤਾਂ ਜ਼ਿਆਦਾ ਚੰਗਾ ਸੀ।
ਸਰ, ਕਿੰਨੇ ਕੁ ਓਵਰਆਲ ਇੱਥੇ ਜਿਹੜੇ ਬੰਦ ਨੇ ਕੈਦੀ ਜਾਂ ਹਵਾਲਾਤੀ ਕੈਦੀ ਓਵਰਆਲ?
ਸਾਡੇ ਕੋਲ 1800 ਦੇ, 1850 ਦੇ ਕਰੀਬ ਜਿਹੜੀ ਹੈ ਟੋਟਲ ਨਫਰੀ ਹੈ ਜਿਹੜੇ ਇੱਥੇ ਬੰਦ ਨੇ।
ਕਿੰਨੇ ਕਰ ਰਹੇ ਲੋਕ ਸਰ, ਖਾਸ ਤੌਰ ਤੇ ਲੇਡੀਜ਼ ਨੇ ਰੱਖੜੀ ਬੰਨ੍ਹਣ ਵਾਸਤੇ?
ਸਾਡੀ ਅਪਰੋਚ ਇਹ ਹੈ ਕਿ ਅੱਜ ਜਿੰਨੇ ਵੀ ਭੈਣਾਂ ਆਉਣਗੀਆਂ, ਚਾਹੇ ਕਿੰਨੀਆਂ ਆ ਜਾਣ, 500, 700, 1000, ਅਸੀਂ ਸਾਰਿਆਂ ਨੂੰ ਐਂਟਰਟੇਨ ਕਰੀਏ, ਸਾਰਿਆਂ ਨੂੰ ਟਾਈਮ ਦਈਏ ਆਪਣੇ ਭਰਾਵਾਂ ਨਾਲ ਬੈਠ ਕੇ ਮੁਲਾਕਾਤ ਕਰਨ ਦਾ।
ਸੁਰੱਖਿਆ ਦੇ ਮੱਦੇਨਜ਼ਰ ਸਰ, ਜਿਵੇਂ ਮਠਿਆਈ ਵਗੈਰਾ ਬਾਹਰੋਂ ਆਉਣ ਤੇ ਅਲਾਉ ਹੈ ਜਾਂ ਅੰਦਰੋਂ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਹੋਏ ਨੇ?
ਨਹੀਂ ਜੀ, ਐਸਾ ਜਿਹੜੀ ਮਠਿਆਈ ਵਗੈਰਾ ਹੈ, ਇਹ ਕੰਟੀਨ ਰੂਲਸ ਦੇ ਵਿੱਚ ਪਹਿਲਾਂ ਹੀ ਬੜੇ ਦਿਸ਼ਾ ਨਿਰਦੇਸ਼ ਜਿਹੜੇ ਸਖਤ ਨੇ ਕਿ ਬਾਹਰੋਂ ਕੋਈ ਵੀ ਈਟੇਬਲ ਜਾਂ ਕੋਈ ਐਸੀ ਚੀਜ਼ ਨਹੀਂ ਆਏਗੀ, ਪਰ ਅਸੀਂ ਇਹਨਾਂ ਨੂੰ ਕੰਟਰੋਲ ਰੇਟ ਤੇ, ਬਾਜ਼ਾਰ ਵਾਲੇ ਰੇਟ ਤੇ, ਘੱਟ ਰੇਟ ਤੇ ਅਸੀਂ ਜਿਹੜੀ ਇਹ ਮਠਿਆਈ ਜਿਹੜੀ ਹੈ ਇੱਥੇ ਅਵੇਲੇਬਲ ਕਰਵਾਈ ਹੈ।
ਕਿਸ ਤਰ੍ਹਾਂ ਚੈਕਿੰਗ ਹੁੰਦੀ ਹੈ?
ਤੇ ਇਸ ਤੋਂ ਬਿਨਾਂ ਸਾਡੇ ਵੱਲੋਂ ਵੀ ਹਰ ਇੱਕ ਟੇਬਲ ਦੇ ਉੱਤੇ ਜਿੱਥੇ ਜਿੱਥੇ ਰੱਖੜੀ ਬੰਨ੍ਹੀ ਜਾ ਰਹੀ ਹੈ, ਅਲੱਗ ਤੌਰ ਤੇ ਇੰਤਜ਼ਾਮ ਕੀਤੇ ਗਏ ਨੇ।